ਮੇਰਾ ਨਾਮ ਜੀ ਵਾਹਿਗੁਰੂ ਪਾਲ ਸਿੰਘ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਗੁਰੂ ਸਾਹਿਬ ਦੇ ਜਨਮ ਸਥਾਨ ਦੇ ਜਸਟ ਬੈਕ ਸਾਈਡ ਤੇ ਆਪਣੀ ਦੁਕਾਨ ਹੈਗੀ ਹੈ। ਮੇਰਾ ਕਿਉਂਕਿ ਜਨਮ ਇੱਥੋਂ ਦਾ ਹੀ ਹੈ, ਪਟਨਾ ਸਾਹਿਬ ਤੋਂ ਹੀ ਬਿਲੋਂਗ ਕਰਦਾ ਮੈਂ, ਮੇਰਾ ਜਨਮ ਇੱਥੋਂ ਦਾ ਹੀ ਹੈ। ਤੇ ਸੰਗਤ ਆਪਣੀ ਤਖਤ ਸਾਹਿਬ ਵੱਲ ਆਉਂਦੀ ਹੈ, ਖਾਣ ਨੂੰ ਬਹੁਤ ਕੁਝ ਦੇਖਦੀ ਹੈ, ਖਾਣ ਨੂੰ ਬਹੁਤ ਸਾਰੇ ਹਰ ਤਰ੍ਹਾਂ ਤਰੀਕੇ ਦੇ ਲੋਕ ਆਉਂਦੇ ਨੇ। ਸਾਰਾ ਟਾਈਮ ਲੰਗਰ ਕੋਈ ਨਹੀਂ ਛਕਣਾ ਚਾਹੁੰਦਾ, ਲੰਗਰ ਛਕਦੇ ਵੀ ਨੇ ਬਹੁਤ ਸੇ ਲੋਕ, ਹਰ ਕਿਸੇ ਦੀ ਆਪਣੀ ਆਪਣੀ ਭਾਵਨਾ ਹੁੰਦੀ ਹੈ, ਲੇਕਿਨ ਖਾਣਾ ਵੀ ਬਹੁਤ ਦੇਖਦੇ ਨੇ, ਖਾਣਾ ਮਿਲੇ। ਤੇ ਇੱਥੇ ਕੁਝ ਵਧੀਆ ਖਾਣਾ ਉਹਨਾਂ ਨਹੀਂ ਮਿਲ ਪਾਉਂਦਾ ਲੋਕਾਂ ਨੂੰ, ਸਾਫ਼ ਹਾਈਜੀਨ ਖਾਣਾ ਨਹੀਂ ਮਿਲ ਪਾਉਂਦਾ। ਤਾਂ ਕਰਕੇ ਇਹ ਦਿਮਾਗ 'ਚ ਮੇਰੇ ਕੋਲ ਤਿੰਨ ਸਾਲ ਤੋਂ ਚੱਲ ਰਿਹਾ ਸੀ ਕੁਝ ਖਾਣ ਲਈ ਕਰਨਾ ਹੈ। ਜੋ ਲਿੱਟੀ ਚੋਖਾ ਡਿਸ਼ ਹੈਗੀ ਹੈ, ਇਹ ਬਹੁਤ ਹੀ ਹੈਲਦੀ ਡਿਸ਼ ਹੈਗੀ ਹੈ। ਇਹ 'ਚ ਕੋਈ ਫਰਾਈ ਦਾ ਕੁਝ ਵੀ ਡੀਪ ਫਰਾਈ ਸਿਸਟਮ ਨਹੀਂ ਹੈਗਾ। ਜੋ ਕੁਝ ਵੀ ਹੈਗਾ ਸਭ ਸਾਹਮਣੇ ਸਾਡਾ ਬੰਦਾ ਹੈ, ਪਿਓਰ ਵੈਜੀਟੇਰੀਅਨ ਫੂਡ ਹੈਗਾ। ਆਪਣਾ ਬਿਹਾਰ ਦਾ ਸਭ ਤੋਂ ਫੇਮਸ ਹੈਗਾ। ਛੋਟੇ ਤੋਂ ਛੋਟਾ ਬੰਦਾ, ਵੱਡੇ ਤੋਂ ਵੱਡਾ ਬੰਦਾ ਇਸ ਚੀਜ਼ ਨੂੰ ਪਸੰਦ ਕਰਦਾ ਹੈ। ਉਹ ਸਭ ਦੀ ਹੈਲਥ ਨੂੰ ਦੇਖਦੇ ਹੋਇਆ ਬਹੁਤ ਵਧੀਆ ਚੀਜ਼ ਹੈਗੀ ਹੈ। ਇਹ ਬਣਦੀ ਹੈ ਲਿੱਟੀ ਜੋ ਬਣਦੀ ਹੈ, ਬਣਦੀ ਹੈ ਚਣੇ ਦੇ ਸੱਤੂ। ਚਣੇ, ਕਾਲੇ ਛੋਲਿਆਂ ਨੂੰ, ਕਾਲੇ ਚਣਿਆਂ ਨੂੰ ਪੀਸ ਕੇ ਉਹਨਾਂ ਨੂੰ ਸੱਤੂ ਬਣਾਈਦਾ ਹੁੰਦਾ ਹੈ। ਉਹਦੇ ਉਹਨੂੰ ਆਟੇ ਦੀ ਸਟਫਿੰਗ ਕਰਕੇ ਕੋਇਲੇ ਤੇ ਪਕਾਈਦਾ ਹੁੰਦਾ ਹੈ। ਪਕਾ ਕੇ ਦੇਸੀ ਘਿਓ ਦੇ ਵਿੱਚ ਉਹਨੂੰ ਉਹਨੂੰ ਦੇਸੀ ਘਿਓ ਦੇ ਨਾਲ, ਚੋਖੇ ਦੇ ਨਾਲ, ਬੈਂਗਣ, ਆਲੂ, ਟਮਾਟਰ ਦੇ ਚੋਖੇ ਦੇ ਨਾਲ ਖਾਈਦਾ ਹੁੰਦਾ ਹੈ। ਇੱਥੇ ਸੰਗਤ ਜਿਹੜੀ ਆਉਂਦੀ ਹੈ, ਸੰਗਤ ਆਵੇ, ਉਹਨਾਂ ਨੂੰ ਖਾਣ ਲਈ ਕੋਈ ਦਿੱਕਤ ਨਾ ਹੋਵੇ। ਇਸ ਵਾਸਤੇ ਲਿੱਟੀ ਚੋਖਾ ਇੱਕ ਐਸੀ ਚੀਜ਼ ਹੈ ਕਿ ਇੱਕ ਪਾਕਟ ਫ੍ਰੈਂਡਲੀ ਚੀਜ਼, ਅਫੋਰਡੇਬਲ ਚੀਜ਼, ਹਰ ਬੰਦਾ ਇਹਨੂੰ ਅਫੋਰਡ ਕਰ ਸਕਦਾ ਹੈ। ਇਸ ਦੁਕਾਨ ਨੂੰ ਮੈਨੂੰ ਖੋਲ੍ਹੇ ਜ਼ਿਆਦਾ ਸਮਾਂ ਨਹੀਂ ਹੋਇਆ ਤੇ ਹੁਣੇ ਮਹੀਨਾ ਕੋਈ ਹੋਇਆ, ਲੇਕਿਨ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਸਵਾਦ ਔਰ ਹਾਈਜੀਨ ਵੀ ਮੇਨਟੇਨ ਕਰਕੇ ਚੱਲ ਰਹੇ ਹਾਂ, ਜਿਹਦੇ ਕਰਕੇ ਸਭ ਨੂੰ ਬਹੁਤ ਪਸੰਦ ਆ ਰਹੇ, ਲੋਕੀ ਪਸੰਦ ਕਰ ਰਹੇ ਨੇ। ਗੁਰੂ ਸਾਹਿਬ ਦੀ ਕਿਰਪਾ ਰਹੇਗੀ, ਕੰਮ ਵੀ ਵਧਾਵਾਂਗੇ। ਬੇਸਿਕਲੀ ਇਹ ਸੰਗਤ ਵਾਸਤੇ, ਲੋਕਲ ਲੋਕਾਂ ਵਾਸਤੇ, ਲੋਕਲ ਫੂਡ ਜੋ ਲਿੱਟੀ ਚੋਖਾ ਪਸੰਦ ਕਰ ਕਰਦੇ ਨੇ ਔਰ ਬਿਹਾਰ 'ਚ ਆ ਕੇ ਬਿਹਾਰ ਦਾ ਫੂਡ ਇੰਜੋਏ ਕਰਨਾ ਚਾਹੁੰਦੇ ਨੇ, ਇਹ ਉਹਨਾਂ ਨੂੰ ਮਾਈਂਡਸੈਟ 'ਚ ਆਪਣੇ ਰੱਖਦਿਆਂ ਹੋਇਆਂ ਇਹ ਮੈਂ ਉਸ ਚੀਜ਼ ਵਾਸਤੇ ਖੋਲ੍ਹਿਆ ਕਿ ਲੋਕੀ ਇੱਥੇ ਆਉਣ, ਬਿਹਾਰ ਦੇ ਕਲਚਰ ਨੂੰ ਵੀ ਪਹਿਚਾਨਣ।